ਹਾਂਜੀ ਬਾਈ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੇ ਪਰੇਡ ਹੋਣ ਵਾਲੀ ਵੀਡੀਓ ਜਦੋਂ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਇਸ ਦਾ ਵਿਰੋਧ ਕਰਦੇ ਹੋਏ ਕਹਿੰਦੇ ਹਨ ਕਿ ਪਹਿਲੀ ਗੱਲ ਤਾਂ ਪੰਜਾਬ ਦੀ ਕਿਸੇ ਵੀ ਧਰਤੀ ਤੇ ਇਹ ਗੇ ਪਰੇਡ ਹੋਣੀ ਨਹੀਂ ਚਾਹੀਦੀ, ਪਰ ਜੇਕਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਗੇ ਪਰੇਡ ਕੀਤੀ ਜਾਵੇਗੀ, ਪਰੇਡ ਦਾ ਤਾਂ ਕਹਿੰਦੇ ਸਾਨੂੰ ਪਤਾ ਨਹੀਂ, ਪਰ ਪਰੇਡ ਜ਼ਰੂਰ ਹੋਵੇਗੀ। ਅਤੇ ਨਾਲੇ 10ਵੀਂ 12ਵੀਂ ਦੇ ਮੁੰਡੇ ਹੁਣੇ ਹੀ ਪੇਪਰ ਪਾ ਕੇ ਵਿਹਲੇ ਹੋਏ ਹਨ। ਉਹਨਾਂ ਨੇ ਕਿਹਾ ਕਿ ਭਾਈ ਸਾਹਿਬ, ਸਾਨੂੰ ਵੀ ਨਾਲ ਲੈ ਕੇ ਜਾਵੋ। ਅੱਗੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿੰਦੇ ਹਨ ਕਿ ਉਹਨਾਂ ਦਾ ਹੱਥ ਇਹਨਾਂ ਦੇ ਉੱਪਰ ਹੀ ਖਿਲਾਵਾਂਗੇ। ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੈ, ਉਹਨਾਂ ਦੇ ਵਿੱਚ ਜਿਹੜੇ ਗਏ ਹਨ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਕਹਿੰਦੇ ਹਨ ਕਿ ਇਹਨਾਂ ਦਾ ਸਾਨੂੰ ਐਡਰੈਸ ਦੇਵੇ, ਅਸੀਂ ਇਹਨਾਂ ਦੇ ਘਰ ਘਰ ਜਾ ਕੇ ਇਹਨਾਂ ਦਾ ਬਣਦਾ ਸਨਮਾਨ ਚਿੰਨ੍ਹ ਦੇ ਕੇ ਆਈਏ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਸਰਕਾਰ ਨੂੰ ਬਰਖਾਸਤ ਕਰਦੇ ਹੋਏ ਕਹਿੰਦੇ ਹਨ ਕਿ ਇਸ ਤਰ੍ਹਾਂ ਦੇ ਮੇਲੇ ਪੰਜਾਬ ਦੀ ਧਰਤੀ ਤੇ ਨਾ ਕਰਵਾਏ ਜਾਣ, ਕਿਉਂਕਿ ਇਹ ਧਰਤੀ ਸਭ ਦੀ ਸਾਂਝੀ ਧਰਤੀ ਹੈ, ਗੁਰੂਆਂ ਪੀਰਾਂ ਤੇ ਯੋਧਿਆਂ ਤੇ ਸੂਰਵੀਰਾਂ ਦੀ ਧਰਤੀ ਹੈ। ਅੱਗੇ ਭਾਈ ਸਾਹਿਬ ਹੱਸਦੇ ਹੋਏ ਕਹਿੰਦੇ ਹਨ ਕਿ ਅਸੀਂ ਲੜਾਈ ਕਿਸ ਦੇ ਨਾਲ ਕਰਾਂਗੇ? ਅੱਗੇ ਤਾਂ ਲੜਾਈ ਸੱਪ ਸੱਪ ਨਾਲ ਲੜੇ, ਜ਼ਹਿਰ ਕਿਹਨੂੰ ਚੜ੍ਹੇ, ਪਰ ਆਹ ਤਾਂ ਧਰਤੀ ਦੇ ਉੱਪਰ ਹੋਰ ਹੀ ਪ੍ਰਜਾਤੀ ਆ ਗਈ।